ਬਰਫ਼ ਹੀ ਬਰਫ਼ ਜੰਮੀ ਹੋਈ ਆ। ਤੇ ਹੇਮਕੁੰਟ ਸਾਹਿਬ ਦਾ ਜਿਹੜਾ ਸਥਾਨ ਤਕਰੀਬਨ 1000 ਕੁ ਮੀਟਰ ਦੇ ਲਾਗੇ ਰਹਿ ਗਿਆ। ਤੇ ਸੰਗਤਾਂ ਬਹੁਤ ਹੀ ਭਾਰੀ ਉਤਸ਼ਾਹ ਦੇ ਨਾਲ ਇੱਥੇ ਪਹੁੰਚਦੀਆਂ ਨੇ। ਤੇ ਇੱਧਰ ਥੱਲਿਓਂ ਆਏ, ਬਿਲਕੁਲ ਉਹ ਥੱਲੇ, ਇੱਧਰ ਦੀ ਸੰਗਤਾਂ ਆ ਰਹੀਆਂ ਨੇ ਸਾਰੀਆਂ। ਵਿੱਚੇ ਧੁੱਪ ਆ, ਵਿੱਚੇ ਬੱਦਲ ਆ, ਇੱਧਰ ਬੱਦਲ ਆ, ਇੱਧਰ ਧੁੱਪ ਆ। ਪਹਾੜੀ ਇਲਾਕਾ ਜੀ। ਬਾਕੀ ਜਿਹੜੇ ਮੇਰੇ ਵੀਰ ਦੋਸਤ ਨੇ ਆਉਣਾ, ਵੀਡੀਓ ਸ਼ੇਅਰ ਕਰ ਦਿਓ, ਸਾਰਿਆਂ ਤੱਕ ਜ਼ਰੂਰ ਪਹੁੰਚਾ ਦਿਓ। ਜਿਹੜੇ ਮੇਰੇ ਦੋਸਤ ਵੀਰ ਨੇ ਆਉਣਾ ਵਾ, ਬਿਲਕੁਲ ਆਓ, ਦਰਸ਼ਨ ਦੀਦਾਰੇ ਕਰੋ। ਇਹ ਸਮੇਂ ਦਾ ਕੋਈ ਪਤਾ ਨਹੀਂ ਹੁੰਦਾ। ਤੇ ਅਸੀਂ ਪਿਛਲੇ ਸਾਲ ਮੂੰਹੋਂ ਕੱਢਿਆ ਸੀ, ਨਹੀਂ ਪਹੁੰਚ ਪਾਏ ਤੇ ਬੜਾ ਪਛਤਾਵਾ ਹੋਇਆ। ਐਤਕੀਂ ਮਹਾਰਾਜ ਨੇ ਬਲ ਬਖਸ਼ਿਆ ਤੇ ਪਹੁੰਚੇ ਹਾਂ। ਤੇ ਮੈਂ ਸਾਰੀ ਸੰਗਤ ਨੂੰ